ਸੁਣ ਲੋ ਸਾਧ ਸੰਗਤ ਗੱਲ ਸਾਰੀ, ਸਾਰੇ ਮੰਨ ਲੋ ਬਿਨੇ ਹਮਾਰੀ। ਲਾ ਕੇ ਅੰਮ੍ਰਿਤ ਕੁੰਡ ਵਿੱਚ ਤਾਰੀ, ਪਾਸ ਲੋ ਅਗਲੇ ਕੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਲਿਆ ਪੁਰਬ ਵਿਸਾਖੀ ਵਾਲਾ।
ਆਓ ਕੌਡੀ ਜਨਮ ਬਣਾ ਲੋ ਹੀਰੇ, ਆਪਾਂ ਬਣਨਾ ਨਹੀਂ ਬੇਪੀਰੇ। ਬਣ ਜੋ ਜੀਤ ਜੁਝਾਰ ਦੇ ਵੀਰੇ, ਦਿਲ ਵਿੱਚ ਕਰੋ ਵਿਚਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ।
ਸੁਣ ਲੋ ਸਾਧ ਸੰਗਤ ਗੱਲ ਸਾਰੀ, ਸਾਰੇ ਮੰਨ ਲੋ ਬਨੇ ਹਮਾਰੀ। ਲਾ ਕੇ ਅੰਮ੍ਰਿਤ ਕੁੰਡ ਵਿੱਚ ਤਾਰੀ, ਪਾਸ ਲੋ ਅਗਲੇ ਕੰਡੇ ਦਾ। ਖਾਲਸਾ ਸਾਜਨਾ ਦਿਵਸ ਮਨਾਉਣਾ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ।
ਕੌਡੀ ਜਨਮ ਬਣਾ ਲਓ ਹੀਰੇ, ਬਣ ਜੋ ਜੀਤ ਜੁਝਾਰ ਦੇ ਵੀਰੇ। ਆਪਾਂ ਬਣਨਾ ਨਹੀਂ ਬੇਪੀਰੇ, ਦਿਲ ਵਿੱਚ ਕਰੋ ਵਿਚਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ।
ਆਓ ਭੁੱਲ ਜੋ ਦਾੜੀ ਕੇਸ ਕਟਾਉਣੇ, ਦੀਵੇ ਮੜੀਆਂ ਉੱਤੇ ਜਗਾਉਣੇ। ਭੁੱਲ ਜੋ ਦਾੜੀ ਕੇਸ ਕਟਾਉਣੇ, ਦੀਵੇ ਮੜੀਆਂ ਉੱਤੇ ਜਗਾਉਣੇ। ਸਦਾ ਝੂਠ ਛੱਡ ਦਿਓ, ਝੂਠ ਦੇ ਨਸ਼ੇ ਪਚਾਉਣੇ। ਆਖਿਆ ਭੁੱਲ ਜੋ ਪੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ, ਛਕ ਲਓ ਅੰਮ੍ਰਿਤ ਖੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ।
ਓ ਸਾਡੇ ਬਦਲੇ ਕਸ਼ਟ ਸਹਾਰੇ ਉਹ ਦਿੱਤੇ ਹੱਥੀਂ ਤੋਰ ਦੁਲਾਰੇ। ਸਾਡੇ ਬਦਲੇ ਕਸ਼ਟ ਸਹਾਰੇ ਦਿੱਤੇ ਹੱਥੀਂ ਤੋਰ ਦੁਲਾਰੇ। ਛੋਟੇ ਨੀਹਾਂ ਵਿੱਚ ਖਲਹਾਰੇ, ਭੁੱਲੋ ਨਾ ਪਰ ਉਪਕਾਰ ਤੁਸੀਂ। ਬਣ ਜੋ ਕਲਗੀ ਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਬੇਟੇ।
ਆਓ ਆਪਾਂ ਸੱਚ ਨਿਸ਼ਾਨਾ ਲੈਣਾ, ਹੁਣ ਨੀ ਭਰਮਾਂ ਦੇ ਵਿੱਚ ਪੈਣਾ। ਸਦਾ ਸੱਚ ਬੋਲਦੇ ਰਹਿਣਾ, ਝੂਠ ਨਹੀਂ ਸਾਡੇ ਵੰਡੇ ਦਾ।
ਆ ਰਿਹਾ ਪੁਰਬ ਵਿਸਾਖੀ ਵਾਲਾ, ਛਕ ਲਓ ਅੰਮ੍ਰਿਤ ਖੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ।
ਓ ਭੈਣੋ ਤੁਸੀਂ ਵੀ ਸਾਥ ਨਿਭਾਇਓ ਨੀ, ਬੱਚਿਆਂ ਦੇ ਨਾ ਕੇਸ ਕਟਾਇਓ। ਭੈਣੋ ਤੁਸੀਂ ਵੀ ਸਾਥ ਨਿਭਾਇਓ, ਬੱਚਿਆਂ ਦੇ ਨਾ ਕੇਸ ਕਟਾਇਓ। ਹੁਣ ਨਾ ਬਿਊਟੀ ਪਾਰਲਰ ਜਾਇਓ, ਝੂਠੇ ਛੱਡੋ ਸ਼ਿੰਗਾਰ ਤੁਸੀਂ। ਬਣ ਕੇ ਸਾਹਿਬ ਕੌਰ ਦੀਆਂ ਜਾਈਆਂ ਜਨਮ ਨੂੰ ਲਓ ਸਵਾਰ ਤੁਸੀਂ। ਛਕ ਲਓ ਅੰਮ੍ਰਿਤ ਖੰਡੇ ਵਾਲਾ।
ਮੁੱਕ ਜੇ ਗੇੜ ਚੌਰਾਸੀ ਵਾਲੇ, ਲਾਈਏ ਮੂੰਹ ਦੋਜ਼ਖ ਦੇ ਚਾਲੇ। ਸਿੱਖਾ ਪਿਆ ਸੋਚਦਾ ਹੱਲੇ, ਡਰ ਛੱਡ ਜਮਾਂ ਦੇ ਡੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ। ਹੋਏ ਆ ਰਿਹਾ ਪੁਰਬ ਵਿਸਾਖੀ ਵਾਲਾ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ।
ਉੱਚੀਆਂ ਕਰ ਅੰਮ੍ਰਿਤ ਦੀਆਂ ਸ਼ਾਨਾਂ, ਉੱਚੀਆਂ ਕਰ ਅੰਮ੍ਰਿਤ ਦੀਆਂ ਸ਼ਾਨਾਂ, ਯੋਧੇ ਹੱਸ ਵਾਰ ਗਏ ਜਾਨਾਂ। ਉਹ ਗਾਈਏ ਧਰਮ ਤਰਾਨਾ ਗਾਤਰੇ ਪਾਉ ਤਲਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਬੇਟੇ ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ ਪੁੱਤਰ।
ਆਓ ਦੇਵਤੇ ਇਸ ਅੰਮ੍ਰਿਤ ਨੂੰ ਤਰਸਣ, ਆ ਕੇ ਚਰਨ ਗੁਰਾਂ ਦੇ ਪਰਸਣ। ਇੱਕ ਵਾਰੀ ਪਾਉਂਦੇ ਦਰਸ਼ਨ ਇਸ ਕੇਸਰੀ ਝੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ, ਛਕ ਲੋ ਅੰਮ੍ਰਿਤ ਖੰਡੇ ਦਾ। ਆ ਰਿਹਾ ਪੁਰਬ ਵਿਸਾਖੀ ਵਾਲਾ।
ਹੋ ਕੇ ਨਸ਼ਿਆਂ ਵਿੱਚ ਗੁਲਤਾਨ ਓਏ ਆਪਣੀ ਆਪ ਘਟਾਉਂਦੇ ਸ਼ਾਨ। ਹੋ ਕੇ ਨਸ਼ਿਆਂ ਵਿੱਚ ਗਲਤਾਨ ਆਪਣੀ ਆਪ ਘਟਾਉਂਦੇ ਸ਼ਾਨ। ਆਗੀ ਵਿੱਚ ਗਿੱਟਿਆਂ ਦੇ ਜਾਣੇ ਓਏ ਰੁੱਲਦੇ ਸ਼ਰੇ ਬਾਜ਼ਾਰ ਤੁਸੀਂ। ਬਣ ਜੋ ਕਲਗੀ ਧਰ ਦੇ ਬੇਟੇ ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਅਜੀਤ ਜੁਝਾਰ ਦੇ ਵੀਰੇ।
ਆਓ ਅਸਾਂ ਗਾਉਣਾ ਤੇ ਤੁਸਾਂ ਸੁਣਨਾ, ਤੇ ਗੱਲ ਨੂੰ ਨਾਲ ਦਿਮਾਗ ਦੇ ਪੁਣਨਾ। ਅਸਾਂ ਗਾਉਣਾ ਤੇ ਤੁਸੀਂ ਸੁਣਨਾ, ਗੱਲ ਨੂੰ ਨਾਲ ਦਿਮਾਗ ਦੇ ਪੁਣਨਾ। ਲੱਗਾ ਰਹੇ ਜਿਸਮ ਨੂੰ ਘੁਣਨਾ ਐਵੇਂ ਹਉ ਕੇ ਠੰਡੇ ਦਾ। ਆ ਲਿਆ ਪੁਰਬ ਵਿਸਾਖੀ ਵਾਲਾ ਜੀ ਛਕ ਲਓ ਅੰਮ੍ਰਿਤ ਖੰਡੇ ਦਾ। ਆ ਰਿਆ ਪੁਰਬ ਵਿਸਾਖੀ ਵਾਲਾ।
ਓ ਇੱਕ ਦਿਨ ਬਹਿ ਕੇ ਗੱਲ ਵਿਚਾਰੀ ਓਏ ਆਪਾਂ ਸਾਰੇ ਕਰੀਏ ਤਿਆਰੀ। ਇੱਕ ਦਿਨ ਬਹਿ ਕੇ ਗੱਲ ਵਿਚਾਰੀ ਆਪਾਂ ਸਾਰੇ ਕਰੀਏ ਤਿਆਰੀ। ਢਿੱਲੋਂ ਸੰਗ ਗੁਰਨਾਮ ਲਿਖਾਰੀ ਮਿਲਣ ਦਾ ਕਰੋ ਕਰਾਰ ਤੁਸੀਂ।
ਬਣ ਜੋ ਕਲਗੀ ਧਰ ਦੇ ਬੇਟੇ ਜਨਮ ਨੂੰ
ਲਓ ਸਵਾਰ ਤੁਸੀਂ। ਬਣ ਜੋ ਕਲਗੀ ਧਰ ਦੇ
ਬੇਟੇ।